ਗੁਰਦੁਆਰਾ ਗੰਗਸਰ ਸਾਹਿਬ ਦੇ ਲੰਗਰ ਹਾਲ ਦੇ ਬਿਲਕੁਲ ਕੋਲ ਸੀਵਰੇਜ ਦਾ ਪਾਣੀ ਭਰਿਆ ਹੋਇਆ। ਮਤਲਬ ਸਾਡੇ ਸ਼ਹਿਰ ਦੇ ਵਿੱਚ ਇਹ ਤਾਂ ਜ਼ਰੂਰ ਹੈ ਕਿ ਗਲੀਆਂ 'ਚ ਪਾਣੀ ਭਰ ਜਾਂਦਾ ਹੈ, ਪਰ ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਇੱਥੇ ਲੋਕਾਂ ਨੇ ਲੰਗਰ ਛਕਣਾ, ਨਾਲ ਸੀਵਰੇਜ ਦਾ ਪਾਣੀ ਹੈ। ਉਧਰ ਬੀਬੀਆਂ ਲੰਗਰ ਪਕਾ ਰਹੀਆਂ ਤੇ ਉਹਨਾਂ ਦੇ ਕੋਲ ਵੀ ਸੀਵਰੇਜ ਦਾ ਪਾਣੀ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਇੱਥੇ ਪਾਣੀ ਖੜਦੇ ਨੂੰ?
ਇਹਨੂੰ ਤਿੰਨ ਮਹੀਨੇ ਹੋ ਗਏ ਜੀ ਅੱਜ।
ਅੱਛਾ ਜੀ।
ਅਸੀਂ ਨਗਰ ਕੌਂਸਲ ਜੀ ਬੇਨਤੀ ਕਰਕੇ ਆਏ ਤਿੰਨ ਚਾਰ ਵਾਰੀ, ਚੇਅਰਮੈਨ ਸਾਹਿਬ ਦੀ ਨਿਗਾਹ, ਜੇਈ ਸਾਹਿਬ ਦੀ ਨਿਗਾਹ 'ਚ ਕਰਾ ਚੁੱਕੇ ਜੀ, ਸਾਡੀ ਕੋਈ ਸੁਣਵਾਈ ਨਹੀਂ। ਅੱਜ ਸੋਮਵਾਰੀ ਮੱਛੀਆਂ ਦੇਖ ਲਓ, ਆਹ ਦੂਜੀ ਸ਼ਰਾਧਾ ਦੀ ਮੱਛੀਆਂ ਹੀ ਦੇਖ ਲਓ, ਕੀ ਹਾਲ ਚਾਲ ਹੈ ਜੀ ਪਾਣੀ ਦਾ ਦੇਖ ਲਓ ਜੀ।
ਜਿਹੜੀ ਸੰਗਤ ਹੁਣ ਇੱਥੋਂ ਟੱਪ ਕੇ ਲੰਗਰ ਛਕ ਕੇ ਜਾਊਗੀ, ਪਹਿਲਾਂ ਤਾਂ ਬਿਮਾਰੀਆਂ ਲੱਗਣ ਦਾ ਡਰ, ਫਿਰ ਮੁਸ਼ਕ ਮਾਰਦਾ ਇੱਥੋਂ। ਕੀ ਇਹ ਪਵਿੱਤਰਤਾ ਰਹਿ ਗਈ ਹੈ ਸਾਡੇ ਗੁਰੂ ਘਰ ਦੀ? ਵੀ ਇੱਥੇ ਦੇਗੇ ਵੱਡੇ ਬਰਤਨ ਜਿਹੜੇ ਸਾਫ਼ ਕਰਨੇ ਆ ਤੇ ਗੰਦਾ ਪਾਣੀ, ਕਾਲਾ ਪਾਣੀ ਇੱਥੇ ਖੜਾ ਹੈ, ਮੁਸ਼ਕਿਆ ਵਾ ਪਾਣੀ ਇੱਥੇ ਖੜਾ ਹੈ ਤੇ ਇਹ ਹਾਲਾਤ ਨੇ ਗੁਰਦੁਆਰਾ ਗੰਗਸਰ ਸਾਹਿਬ ਦੇ। ਗੱਲਾਂ ਵੱਡੀਆਂ ਵੱਡੀਆਂ, ਇੰਨਾ ਫੰਡ ਆ ਗਿਆ ਜੀ, ਇੰਨੇ ਕਰੋੜ ਲਾਤਾ ਜੀ, ਕਿੱਥੇ ਲੱਗਿਆ ਜੀ? ਸ਼ਹਿਰ ਦਾ ਮੇਨ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ, ਦਸਵੇਂ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹ ਉਹਦਾ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਵੇਗਾ?
ਸੰਗਤ ਇੱਥੋਂ ਬਰਤਨ ਚੱਕਦੀ ਹੈ, ਬਰਤਨ ਚੱਕ ਕੇ ਇਹਦੇ ਵਿੱਚ ਦੀ ਲੰਘ ਕੇ ਜਾ ਕੇ ਅੰਦਰ ਲੰਗਰ ਛਕਦੀ ਆ। ਦੱਸੋ ਵੀ ਸਾਡੀ ਪਵਿੱਤਰਤਾ ਕਾਹਦੀ ਆ?
ਫਿਰ ਮਿਨਿਸਟਰ ਸਾਹਿਬ ਜੀ ਦੋ ਵਾਰੀ ਜੀਤ ਅਖਬਾਰ 'ਚ ਖਬਰ ਵੀ ਲਵਾ ਲਵਾ ਚੁੱਕੇ ਜੀ, ਤਾਂ ਵੀ ਸੁਣਵਾਈ ਹੈ ਨਹੀਂ ਸਾਡੀ, ਤੁਸੀਂ ਦੱਸ ਦਿਓ ਜੀ।
ਗ੍ਰੰਥੀ ਸਿੰਘਾਂ ਨੇ ਜਾਂ ਬਾਕੀ ਸਿੰਘਾਂ ਨੇ, ਲਾਂਗਰੀ ਸਿੰਘਾਂ ਨੇ ਜੇਕਰ ਪ੍ਰਸ਼ਾਦਾ ਵੀ ਪਕਾਉਣਾ ਹੈ, ਦੇਗ ਵੀ ਬਣਾਉਣੀ ਹੈ, ਤਾਂ ਇਸ ਗੰਦੇ ਪਾਣੀ ਵਿੱਚ ਦੀ ਲੰਘ ਕੇ ਜਾਣਾ ਪੈਂਦਾ। ਜੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਲ ਹੈ ਤਾਂ ਬਾਕੀ ਸ਼ਹਿਰ ਦਾ ਹਾਲ ਤੁਸੀਂ ਸਮਝ ਹੀ ਸਕਦੇ ਹੋ। ਕੀ ਜੈਤੋ ਦੀ ਨਗਰ ਕੌਂਸਲ ਜਾਂ ਜੈਤੋ ਦੀ ਜਿਹੜੇ ਪ੍ਰਸ਼ਾਸਨ ਹੈ, ਪ੍ਰਬੰਧਕ ਹੈ, ਕੀ ਉਹਨਾਂ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨੂੰ ਪੂਰਾ ਪ੍ਰਬੰਧ ਕੀਤਾ ਜਾਵੇ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪੂਰਾ ਪ੍ਰਬੰਧ ਕੀਤਾ ਜਾਵੇ?
ਤੇ ਨਿੱਤ ਸਾਨੂੰ ਮੋਟਰ ਲਾ ਕੇ ਜੀ, ਆਪਦੀ ਸਪੈਸ਼ਲ ਮੋਟਰ ਰੱਖੀ ਹੈ ਗੁਰਦੁਆਰਾ ਸਾਹਿਬ ਦੀ, ਉਹ ਪਾਣੀ ਸਾਨੂੰ ਨਿੱਤ ਗੰਦਾ ਪਾਣੀ ਆਪ ਨੂੰ ਬਾਹਰ ਕੱਢਣਾ ਪੈਂਦਾ ਜੀ। ਜੇ ਸੜਕ 'ਤੇ ਕੱਢਦੇ ਹਾਂ ਤੇ ਸੜਕ ਵਾਲੇ ਸਾਨੂੰ ਲੋਕ ਗਾਲਾਂ ਕੱਢਦੇ ਆ ਜੀ, ਦੁਕਾਨਾਂ ਵਾਲੇ ਜੀ, ਉਹ ਕਹਿੰਦੇ ਤੁਸੀਂ ਆਹ ਕੀ ਗੰਦ ਪਾਇਆ ਜੀ।
ਵੀ ਸੇਵਾ ਕਿਵੇਂ ਕਰਾਂ ਖੜ ਕੇ, ਗੰਦੇ ਪਾਣੀ ਖੜ ਕੇ ਸੇਵਾ ਕਰੀਏ? ਇੱਥੇ ਆ ਭਾਂਡੇ ਬਰਤਨ ਤੋਂ ਦੇਗੇ ਧੋ ਕੇ ਜਾਣੇ ਅਸੀਂ ਇੱਥੋਂ। ਵੇਖੋ, ਆਹ ਦੇਗੇ ਧੋਣ ਲਈ ਸਾਡੀ ਜਗ੍ਹਾ ਜਿਹੜੀ ਇਹ ਦੇਗੇ ਦਾ ਪਾ- ਇੱਥੇ ਤੁਸੀਂ ਆਪ ਨਿਗਾਹ ਮਾਰ ਸਕਦੇ ਹੋ, ਦੇਗੇ ਕਿੱਥੇ ਧੋਈਏ, ਕੀ ਪ- ਬਰਤਨ ਕੀ ਧੋਵਾਂਗੇ ਅਸੀਂ?
ਜਿੱਥੇ ਪ੍ਰਸ਼ਾਦਾ ਛਕਣਾ ਹੈ, ਗੁਰਦੁਆਰੇ ਦਾ ਪ੍ਰਸ਼ਾਦਾ ਪਵਿੱਤਰ।
ਛੇ ਵਜੇ ਆਉਣਾ ਹੁੰਦਾ, ਪਹਿਲਾਂ ਸ- ਨਹਾ ਧੋ ਕੇ ਆਈਦਾ, ਆਉਂਦੇ ਇੱਥੇ ਗੰਦੇ ਪਾਣੀ ਦੇ ਵਿੱਚ ਲੰਘ ਕੇ ਫਿਰ ਪ੍ਰਸ਼ਾਦਾ ਤਿਆਰ ਕਰਾਉਣੇ ਉੱਥੇ। ਦੱਸੋ, ਲੰਗਰ ਇੱਥੇ ਲੰਗਰ ਚ ਲੱਗਣਾ, ਉੱਥੇ ਅੰਦਰ ਜਾਣਾ, ਲੰਗਰਾਂ 'ਚ ਜਾਣਾ ਜੀ।
ਅੱਛਾ ਜੀ।
ਹਾਂ, ਆਹ ਹਾਲ ਆ। ਲ- ਅਸੀਂ ਆ ਖੁਦ ਹਰ ਮੱਸਿਆ ਦੀ ਮੱਸਿਆ ਸੇਵਾ ਕਰਦੇ ਹਾਂ। ਸਾਨੂੰ ਆ ਚੌਥਾ ਮੱਸਿਆ ਪੰਜਵੀਂ ਹੋ ਗਈ ਵੀ ਇਸੇ ਤਰ੍ਹਾਂ ਜਦੋਂ ਸੀਵਰੇਜ ਤੇ ਆਹ ਹੀ ਹਾਲ ਰਹਿੰਦਾ।
ਅਸੀਂ ਇਸ ਵਕਤ ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ ਦੇ ਵਿੱਚ ਹਾਂ, ਜੋ ਕਿ ਇਤਿਹਾਸਕ ਸਥਾਨ ਹੈ, ਦਸਵੇਂ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।
ਇੱਥੇ ਹਰ ਮੱਸਿਆ ਦੇ ਉੱਤੇ ਤਿਉਹਾਰ ਲੱਗਦਾ ਹੈ, ਹਰ ਮੱਸਿਆ ਤੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਚੋਂ ਸੰਗਤ ਇੱਥੇ ਆਉਂਦੀ ਹੈ। ਪਰ ਇੱਥੋਂ ਦਾ ਹਾਲ ਤੁਹਾਨੂੰ ਦਿਖਾ ਦਿਆਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਕਿ ਇੱਥੇ ਗੁਰਦੁਆਰਾ ਗੰਗਸਰ ਸਾਹਿਬ ਦੇ ਲੰਗਰ ਹਾਲ ਦੇ ਬਿਲਕੁਲ ਕੋਲ ਸੀਵਰੇਜ ਦਾ ਪਾਣੀ ਭਰਿਆ ਹੋਇਆ ਹੈ। ਮਤਲਬ ਸਾਡੇ ਸ਼ਹਿਰ ਦੇ ਵਿੱਚ ਇਹ ਤਾਂ ਜ਼ਰੂਰ ਹੈ ਕਿ ਸ਼- ਗਲੀਆਂ 'ਚ ਪਾਣੀ ਭਰ ਜਾਂਦਾ ਹੈ, ਪਰ ਜਿੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਇੱਥੇ ਲੋਕਾਂ ਨੇ ਲੰਗਰ ਛਕਣਾ ਹੈ, ਨਾਲ ਸੀਵਰੇਜ ਦਾ ਪਾਣੀ ਹੈ। ਉਧਰ ਬੀਬੀਆਂ ਲੰਗਰ ਪਕਾ ਰਹੀਆਂ ਤੇ ਉਹਨਾਂ ਦੇ ਕੋਲ ਵੀ ਸੀਵਰੇਜ ਦਾ ਪਾਣੀ ਹੈ। ਤੇ ਜੇ ਗ੍ਰੰਥੀ ਅ, ਸਿੰਘਾਂ ਨੇ ਜਾਂ ਬਾਕੀ ਸਿੰਘਾਂ ਨੇ, ਲਾਂਗਰੀ ਸਿੰਘਾਂ ਨੇ ਜੇਕਰ ਪ੍ਰਸ਼ਾਦਾ ਵੀ ਪਕਾਉਣਾ ਹੈ, ਦੇਗ ਵੀ ਬਣਾਉਣੀ ਹੈ, ਤਾਂ ਇਸ ਗੰਦੇ ਪਾਣੀ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਹੈ। ਜੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਹਾਲ ਹੈ ਤਾਂ ਬਾਕੀ ਸ਼ਹਿਰ ਦਾ ਹਾਲ ਤੁਸੀਂ ਸਮਝ ਹੀ ਸਕਦੇ ਹੋ। ਇੰਨੀ ਦੂਰੋਂ ਸੰਗਤ ਨੇ ਆਉਣਾ ਹੈ, ਕੀ ਉਹ ਗੰਦੇ ਪਾਣੀ ਵਿੱਚ ਦੀ ਲੰਘੇਗੀ? ਕੀ ਜਿਹੜਾ ਭੋਜਨ ਪੱਕ ਰਿਹਾ, ਪ੍ਰਸ਼ਾਦਾ ਪੱਕ ਰਿਹਾ ਹੈ, ਉਹ ਉਹ ਜਿਹੜਾ ਗੰਦੇ ਪਾਣੀ ਕੋਲ ਪੱਕ ਰਿਹਾ ਹੈ, ਕਿਸ ਤਰੀਕੇ? ਇੱਕ ਪਾਸੇ ਅਸੀਂ ਲੰਗਰ ਨੂੰ ਪਵਿੱਤਰ ਮੰਨਦੇ ਹਾਂ, ਬੜੀ ਲੋਕ ਸ਼ਰਧਾ ਨਾਲ ਲੰਗਰ ਛਕਦੇ ਆ, ਤੇ ਦੂਜੇ ਪਾਸੇ ਲੰਗਰ ਦੇ ਕੋਲ ਇਸ ਤਰੀਕੇ ਦਾ ਗੰਦਾ ਪਾਣੀ, ਮੁਸ਼ਕਿਆ ਪਾਣੀ, ਸੀਵਰੇਜ ਵਾਲਾ ਪਾਣੀ ਖੜਾ ਹੋਣਾ। ਕੀ ਜੈਤੋ ਦੀ ਨਗਰ ਕੌਂਸਲ ਜਾਂ ਜੈਤੋ ਦੀ ਜਿਹੜੇ ਪ੍ਰਸ਼ਾਸਨ ਹੈ, ਪ੍ਰਬੰਧਕ ਹੈ, ਕੀ ਉਹਨਾਂ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਹਨੂੰ ਪੂਰਾ ਪ੍ਰਬੰਧ ਕੀਤਾ ਜਾਵੇ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪੂਰਾ ਪ੍ਰਬੰਧ ਕੀਤਾ ਜਾਵੇ? ਪਰ ਨਹੀਂ, ਇਸ ਤਰੀਕੇ ਦਾ ਕੋਈ ਹਾਲ ਨਹੀਂ। ਆ ਦੇਖ ਲਓ, ਆ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਨਾਲ ਜਿਹੜੇ ਸੇਵਾਦਾਰ ਹੈ ਉਹ ਇਸ ਗੰਦੇ ਪਾਣੀ ਵਿੱਚ ਦੀ ਲੰਘ ਕੇ ਇੱਥੇ ਸੇਵਾ ਕਰਦੇ ਆ। ਗੱਲਬਾਤ ਕਰਦੇ ਆ, ਮੈਂ ਉਹਨਾਂ ਨੂੰ ਕਹੂੰਗਾ ਇੱਥੇ ਆਉਣ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਇੱਥੇ ਪਾਣੀ ਖੜਦੇ ਨੂੰ?
ਇਹਨੂੰ ਤਿੰਨ ਮਹੀਨੇ ਹੋ ਗਏ ਜੀ ਅੱਜ।
ਅੱਛਾ ਜੀ।
ਅਸੀਂ ਨਗਰ ਕੌਂਸਲ ਜੀ ਬੇਨਤੀ ਕਰਦੇ ਹਾਂ ਤਿੰਨ ਚਾਰ ਵਾਰੀ, ਚੇਅਰਮੈਨ ਸਾਹਿਬ ਦੀ ਨਿਗਾਹ, ਜੇਈ ਸਾਹਿਬ ਦੀ ਨਿਗਾਹ 'ਚ ਕਰਾ ਚੁੱਕੇ ਜੀ, ਸਾਡੀ ਕੋਈ ਸੁਣਵਾਈ ਨਹੀਂ। ਅੱਜ ਸੋਮਵਾਰੀ ਮੱਛਾਂ ਦੇਖ ਲਓ, ਆਹ ਦੂਜੀ ਸਰਾਧਾ ਦੀ ਮੱਛਾਂ ਹੀ ਦੇਖ ਲਓ ਕੀ ਹਾਲ ਚਾਲ ਹੈ ਜੀ ਪਾਣੀ ਦਾ, ਦੇਖ ਲਓ ਜੀ। ਤੇ ਨਿੱਤ ਸਾਨੂੰ ਮੋਟਰ ਲਾ ਕੇ ਜੀ, ਆਪਦੀ ਸਪੈਸ਼ਲ ਮੋਟਰ ਰੱਖੀ ਹੈ ਗੁਰਦੁਆਰਾ ਸਾਹਿਬ ਦੀ, ਉਹ ਪਾਣੀ ਸਾਨੂੰ ਨਿੱਤ ਗੰਦਾ ਪਾਣੀ ਆਪ ਨੂੰ ਬਾਹਰ ਕੱਢਣਾ ਪੈਂਦਾ ਜੀ। ਜੇ ਸੜਕ ਤੇ ਕੱਢਦੇ ਆ ਤੇ ਸੜਕ ਵਾਲੇ ਸਾਨੂੰ ਲੋਕ ਗਾਲਾਂ ਕੱਢਦੇ ਆ ਜੀ, ਦੁਕਾਨਾਂ ਵਾਲੇ ਜੀ, ਉਹ ਕਹਿੰਦੇ ਤੁਸੀਂ ਆਹ ਕੀ ਗੰਦ ਪਾਇਆ ਜੀ। ਆਹੀ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਇਹ ਜਲਦੀ ਜਲਦੀ ਇਹ ਮਸਲਾ ਹੱਲ ਕੀਤਾ ਜਾਵੇ। ਮੇਨ ਹਾਲ ਆ ਭਗਤ ਯਾਰੇ ਕੋਲ, ਉਹ ਮਿੱਟੀ ਨਾਲ ਭਰਿਆ ਪਿਆ ਜੀ। ਉਹਨਾਂ ਨੂੰ ਕਹਿੰਦੇ ਆ ਜੀ, ਉਹ ਕਹਿੰਦੇ ਮਸ਼ੀਨ ਆਊਗੀ ਜੀ, ਉਦੋਂ ਮਿੱਟੀ ਸਾਫ਼ ਕਰਾਵਾਂਗੇ ਜੀ। ਮਸ਼ੀਨ ਹੁਣ ਕੀ ਪਤਾ ਕਿੰਨਾ ਚਿਰ ਨਾ ਆਵੇ ਜੀ। ਦੇਖ ਲਓ ਜੀ, ਤੁਹਾਨੂੰ ਤਾਂ ਬੇਨਤੀ ਕਰਦੇ ਹਾਂ ਜੀ।
ਮਤਲਬ ਇਹਨੂੰ ਤਿੰਨ ਮਹੀਨੇ ਹੋ ਗਏ ਇੱਥੇ ਪਾਣੀ ਖੜਦੇ ਨੂੰ ਹੈ? ਹਾਂਜੀ।
ਤਿੰਨ ਮੱਸਿਆ ਦੇ ਉੱਤੇ ਹੋ ਗਏ। ਸਾਨੂੰ ਸੇਵਾ ਕਰਨ ਆਉਂਦੇ, ਅਸੀਂ ਪਾਣੀ ਪੂਣੀ ਚ ਲੰਘ ਕੇ ਜਾ ਕੇ ਸੇਵਾ ਕਰਦੇ ਹਾਂ ਅਸੀਂ ਤਾਂ।
ਪਾਣੀ ਚ ਲੰਘ ਕੇ, ਮਤਲਬ ਜਿੱਥੇ ਪ੍ਰਸ਼ਾਦਾ ਛਕਣਾ ਹੈ, ਗੁਰਦੁਆਰੇ ਦਾ ਪ੍ਰਸ਼ਾਦਾ ਪਵਿੱਤਰ।
ਛੇ ਵਜੇ ਆਉਣਾ ਹੁੰਦਾ, ਪਹਿਲਾਂ ਸ- ਨਹਾ ਧੋ ਕੇ ਆਈਦਾ, ਆਉਂਦੇ ਇੱਥੇ ਗੰਦੇ ਪਾਣੀ ਦੇ ਵਿੱਚ ਲੰਘ ਕੇ ਫਿਰ ਪ੍ਰਸ਼ਾਦਾ ਤਿਆਰ ਕਰਾਉਣੇ ਉੱਥੇ। ਦੱਸੋ, ਲੰਗਰ ਇੱਥੇ ਲੰਗਰ ਚ ਲੰਘਣਾ, ਉੱਥੇ ਅੰਦਰ ਜਿਹੜਾ ਲੰਗਰਾਂ ਚ ਜਾਣਾ ਜੀ।
ਅੱਛਾ ਜੀ।
ਹਾਂ, ਆਹ ਹਾਲ ਆ। ਲ- ਅਸੀਂ ਆ ਖੁਦ ਹਰ ਮੱਸਿਆ ਦੀ ਮੱਸਿਆ ਸੇਵਾ ਕਰਦੇ ਹਾਂ। ਸਾਨੂੰ ਆ ਚੌਥਾ ਮੱਸਿਆ ਪੰਜਵੀਂ ਹੋ ਗਈ ਵੀ ਇਸੇ ਤਰ੍ਹਾਂ ਜਦੋਂ ਸੀਵਰੇਜ ਤੇ ਆਹ ਹੀ ਹਾਲ ਰਹਿੰਦਾ ਸਾਡੇ। ਪਹਿਲਾਂ ਤਾਂ ਅਸੀਂ ਮੋਟਰ ਲਾ ਕੇ ਪਹਿਲਾਂ ਉੱਥੇ ਗੰਦੇ ਪਾਣੀ 'ਚ ਮੱਥਾ ਮਾਰ ਕੇ ਪਾਈਪ ਸਾਡੀ ਜਾਂਦੀ ਆ, ਪਾਈਪ ਦੇ ਵਿੱਚ ਹੀ ਪਾਣੀ ਪਾ ਕੇ ਮੋਟਰ ਨੂੰ ਪਾਣੀ ਚਕਾਉਣੇ ਆ, ਫਿਰ ਗੰਦੇ ਬਾਹਰ ਸੜਕ ਤੇ ਸੁੱਟਦੇ, ਸੜਕ ਵਾਲੇ ਸਾਨੂੰ ਗਾਲਾਂ ਕੱਢਦੇ ਅੱਗੋਂ ਦੁਕਾਨਾਂ ਵਾਲੇ। ਦੱਸੋ ਅਸੀਂ ਕਿੱਧਰ ਜਾਈਏ?
ਮਤਲਬ ਇੱਥੇ ਪਵਿੱਤਰ ਲੰਗਰ ਤਿਆਰ ਹੋਣਾ ਹੁੰਦਾ, ਸਾਰੀ ਸੰਗਤ ਨੇ ਛਕਣਾ, ਤੇ ਪਰ ਜਿਹੜਾ ਹਾਲ ਆ ਉੱਥੇ ਮਤਲਬ ਮੁਸ਼ਕਲ।
ਇਹਦੇ ਵਿੱਚੋਂ ਹੀ ਮੰਨ ਲਓ ਪਾ- ਆਹ ਬਰਤਨ ਚੱਕਣਗੇ ਸੰਗਤ, ਇੱਥੋਂ ਬਰਤਨ ਚੱਕਦੀ ਹੈ, ਬਰਤਨ ਚੱਕ ਕੇ ਇਹਦੇ ਵਿੱਚ ਦੀ ਲੰਘ ਕੇ ਜਾ ਕੇ ਅੰਦਰ ਲੰਗਰ ਛਕਦੀ ਆ। ਦੱਸੋ ਵੀ ਸਾਡੀ ਪਵਿੱਤਰਤਾ ਕਾਹਦੀ ਆ?
ਫਿਰ ਮਨਿਸਟਰ ਸਾਹਿਬ ਜੀ ਦੋ ਵਾਰੀ ਜੀਤ ਅਖਬਾਰ 'ਚ ਖਬਰ ਵੀ ਲਾ- ਲਵਾ ਚੁੱਕੇ ਜੀ, ਤਾਂ ਵੀ ਸੁਣਵਾਈ ਹੈ ਨਹੀਂ ਸਾਡੀ।
ਹੂੰ ਕੋਈ ਸੁਣਵਾਈ ਨਹੀਂ ਕੀਤੀ ਹੈ।
ਤੁਸੀਂ ਦੱਸ ਦਿਓ ਜੀ, ਕੋਈ ਸੁਣਵਾਈ ਨਹੀਂ ਜੀ। ਹੋਰ ਦੱਸੋ ਜੀ।
ਮਤਲਬ ਕੋਈ ਇਹ ਇਹ ਧਿਆਨ ਨਹੀਂ ਵੀ ਐਡਾ ਮਤਲਬ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਇੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ, ਇਹਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ।
ਕੋਈ ਧਿਆਨ ਨਹੀਂ ਰੱਖਿਆ ਜਾਂਦਾ, ਧਿਆਨ ਰੱਖਿਆ ਜਾਂਦਾ ਹੋਵੇ ਤਾਂ ਫਿਰ ਆਹ ਹੱਲ ਕਿਉਂ ਸਾਡਾ ਹੱਲ ਕੀਤਾ ਜਾਂਦਾ ਜਿਹਨੂੰ।
ਇਹ ਤਾਂ
ਪਰ ਅਸੀਂ ਬਹੁਤ ਜ਼ਿਆਦਾ ਧਿਆਨ ਨਾਲ ਆਪ ਕੁੱਤੇ ਖੜ ਕੇ ਮੋਟਰ ਚਲਵਾ ਕੇ ਬਕਾਇਦਾ ਫਿਰ ਪਾਣੀ ਕੱਢਦੇ, ਨਾਲ ਦੀ ਨਾਲ ਪਾਣੀ ਕੱਢਦੇ, ਸਪਲਾਈ ਵੀ ਸਾਡਾ ਰਾਸ਼ਨ ਦਾ ਪੈਰ ਨਾ ਗੰਦੇ ਜਾਣ ਅੰਦਰ।
ਇਹ ਤਾਂ ਬਿਮਾਰੀਆਂ ਫੈਲਣ ਦਾ ਵੀ ਖਤਰਾ ਰਹਿੰਦਾ ਹੋਊ।
ਆਹ ਵੇਖ ਲਓ ਨੰਗੇ ਪੈਰੀ ਅਸੀਂ ਲੰਘਦੇ ਪਾਣੀ ਪਜਾਮੇ ਟਾਕੇ ਜਾ ਕੇ।
ਡੇਂਗੂ ਦੀ ਬਿਮਾਰੀ ਫੈਲਣ ਦਾ ਪੂਰਾ ਖਤਰਾ ਜੀ, ਡੇਂਗੂ।
ਮੱਛਰ ਦੇਖੋ ਉੱਤੇ ਕਿੰਨਾ ਕਿੱਡਾ, ਉਹ ਮੱਛਰ ਵੇਖੋ।
ਹਾਂ, ਤੂੰ ਤਾਂ ਮਹਿਕਮਾ ਜਿਹੜਾ ਚੈੱਕ ਕਰਦਾ ਫਿਰਦਾ ਹੁੰਦਾ ਜੀ, ਤੁਹਾਡੇ ਕੂਲਰ 'ਚ ਪਾਣੀ ਤਾਂ ਨਹੀਂ ਖੜਾ ਕਿਤੇ, ਉਹ ਤਾਂ ਨਹੀਂ ਖੜਾ, ਤੇ ਇੱਥੇ ਗੁਰਦੁਆਰਾ।
ਤੁਹਾਡੇ ਤੁਹਾਡੇ ਸਾਹਮਣੇ ਆਈ ਆ, ਉਹ ਵੇਖੋ ਉਧਰ ਚੈੱਕ ਚੈੱਕ ਕਰੋ ਮੱਛਰ ਕਿੱਡਾ ਕਿੱਡਾ ਹੋਇਆ ਪਿਆ ਵੱਧ।
ਹਾਂ
ਬਾਈ ਬਾਈ ਜੀ, ਇਹ ਨਿੱਤ ਸਾਨੂੰ ਸਾਫ਼ ਕਰਨਾ ਪੈਂਦਾ, ਧੁਆਈ ਕਰਨੀ ਪੈਂਦੀ ਹੈ ਜੀ। ਨਿੱਤ ਇਹੀ ਪਾਣੀ ਵੀ ਸੰਗਤ ਦੇ ਪੈਰ ਨਾਲ ਲਿਬਣ, ਨਿੱਤ ਧੁਆਈ ਕਰਕੇ ਹੀ ਸਾਫ਼ ਸਫਾਈਆ ਕਰਦੇ ਆ ਜੀ।
ਹਾਂ
ਦਿਹਾੜੀ 'ਚ ਤਿੰਨ ਵਾਰੀ ਮੋਟਰ ਚਲਾਉਣੀ ਪੈਂਦੀ ਹੈ, ਦੇਖ ਲਓ ਜੀ,
ਹੂੰ ਦਿਹਾੜੀ ਤਿੰਨ ਵਾਰੀ ਮੋਟਰ
ਤਿੰਨ ਵਾਰੀ ਚਲਾਉਣੀ ਪੈਂਦੀ ਹੈ ਜੀ।
ਮੱਸਿਆ ਵਾਲੇ ਦਿਨ ਸਾਰਾ ਦਿਨ ਮੋਟਰ ਚਲਾਉਣੀ ਪੈਂਦੀ, ਇੱਕ ਮਿੰਟ ਮਿੰਟ ਬਾਅਦ ਸਾਨੂੰ ਚਲਾਉਣੀ ਪੈਂਦੀ ਮੋਟਰ ਮੱਸਿਆ ਵਾਲੇ ਦਿਨ ਤਾਂ, ਵੀ ਸੀਵਰੇਜ ਦਾ ਪਾਣੀ ਖੜਾ ਰਹੇ ਮੁੜ ਕੇ ਅੰਦਰ ਸੰਗਤ ਕਿਵੇਂ ਲੰਘੂ ਸਾਡੀ। ਹੁਣ ਮੋਟਰ ਚ ਸਟਾਰਟ ਕਰ ਦਿਆਂਗੇ, ਚੱਲੀ ਜਾਊਗੀ।
ਉਹ ਦੱਸਦੇ ਸੀ, ਕਹਿੰਦੇ ਭਾਂਡਿਆਂ ਤੱਕ ਵੀ ਪਾਣੀ ਆਇਆ।
ਭਾਂਡਿਆਂ ਤੱਕ ਆਪ ਵੇਖੋ ਜਾ ਕੇ ਮੌਕਾ, ਕੈਮਰਾ ਮਾਰ ਕੇ ਵੇਖੋ ਤੁਸੀਂ, ਤੁਹਾਨੂੰ ਫੇਰ ਹੀ ਆਖੋ ਤੁਸੀਂ ਆਪ ਨਾ ਘਾਬਰੋ, ਪਹਿਲਾਂ ਕੈਮਰਾ ਮਾਰ ਤੁਸੀਂ ਆਪ ਵੇਖੋ ਵੀ ਦੱਸੋ ਕੀ ਕਰੋ ਵੀ ਸੇਵਾ ਕਿਵੇਂ ਕਰਾਂ ਖੜ ਕੇ, ਗੰਦੇ ਪਾਣੀ ਖੜ ਕੇ ਸੇਵਾ ਕਰੀਏ।
ਅੱਛਾ।
ਇੱਥੇ ਆ ਭਾਂਡੇ ਬਰਤਨ ਤੋਂ ਦੇਗੇ ਧੋ ਕੇ ਜਾਣੇ ਅਸੀਂ ਇੱਥੋਂ। ਵੇਖੋ ਆਹ ਦੇਗੇ ਧੋਣ ਲਈ ਸਾਡੀ ਜਗ੍ਹਾ ਜਿਹੜੀ ਇਹ ਦੇਗੇ ਦਾ ਇੱਥੇ ਤੁਸੀਂ ਆਪ ਨਿਗਾਹ ਮਾਰ ਸਕਦੇ ਹੋ, ਦੇਗੇ ਕਿੱਥੇ ਧੋਈਏ, ਕਈ ਬਰਤਨ ਕੀ ਧੋਵਾਂਗੇ ਅਸੀਂ।
ਹੂੰ ਹੂੰ ਮਤਲਬ ਇੱਥੇ ਦੇਗੇ ਧੋਣੇ ਹੁੰਦੇ ਆ ਤੇ ਇੱਥੇ ਗੰਦਾ ਪਾਣੀ ਖੜਾ, ਤੇ ਇੱਥੇ ਗੰਦਾ ਪਾਣੀ ਖੜਾ ਹੈ।
ਹਾਂ, ਦੇਗੇ ਧੋਣੇ ਹੁੰਦੇ ਆ, ਕੜਾਹੇ ਪ੍ਰਸ਼ਾਦ ਸਾਰਾ ਇੱਥੇ ਹੀ ਕਰਨਾ ਹੁੰਦਾ ਸੀ ਤਿਆਰ, ਇਹ ਤੇ ਗੰਦਾ ਪਾਣੀ ਖੜਾ। ਹੁਣ ਦੱਸੋ ਉੱਥੇ ਜੇ ਕਰਾਂਗੇ ਸੰਗਤ ਪੈ ਗਿੱਲੇ ਪੈਰ ਲੈ ਕੇ ਅੰਦਰ ਕਿਵੇਂ ਜਾਊਗੀ? ਆ ਉੱਥੇ ਸੰਗਤ ਨੇ ਖੜ ਕੇ ਬਰਤਨਾਂ ਦੀ ਥਾਲਿਆਂ ਦੀ ਸੇਵਾ ਕਰਨੀ ਹੁੰਦੀ ਹੈ, ਇੱਥੇ ਅਸੀਂ ਭਾਂਡੇ ਵੱਡੇ ਭਾਂਡੇ ਧੋਣੇ ਹੁੰਦੇ ਆ।
ਹੂੰ ਮਤਲਬ ਗੁਰੂ ਘਰ ਦੇ ਵਿੱਚ ਹੀ ਨਰਕ ਬਣਿਆ ਪਿਆ,
ਹਾਂ,
ਮਤਲਬ ਇੰਨਾ ਗੰਦ ਪਾਇਆ ਪਿਆ ਵੀ ਇੱਥੇ ਹੀ ਨਰਕ ਬਣਾਇਆ ਪਿਆ ਹੈ।
ਬਹੁਤ ਵੇਖੋ ਜੀ, ਅਸੀਂ ਅਸੀਂ ਤਾਂ ਇਹਨਾਂ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਅਸੀਂ ਇਹ ਹਰ ਮੱਸਿਆ ਤੇ ਇਹੋ ਹੀ ਕਹਿੰਦੇ ਆ ਵੀ ਸਾਡਾ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜੋ ਵੀ ਇਹਦਾ ਨਗਰ ਕੌਂਸਲ ਦਾ ਧਿਆਨ ਕੀਤਾ ਜਾਵੇ, ਇਹਦਾ ਗੁਰੂ ਦੀ ਮਰਿਆਦਾ ਨੂੰ ਰੱਖੀ ਜਾਵੇ।
ਹੂੰ ਹੂੰ ਹਾਂ ਹਾਂ ਹਾਂ
ਅਸੀਂ ਵੀ ਕੋਈ ਗੁਰੂ ਦੀ ਮਰਿਆਦਾ ਵਿੱਚ ਰਹਿ ਕੇ ਜੋ ਕੰਮ ਕਰਦੇ ਗੁਰੂ ਦੀ ਮਰਿਆਦਾ ਵਿੱਚ ਰਹਿ ਕੇ ਕਰਦੇ ਆ। ਇਹਦਾ ਦਿੱਤਾ ਸਭ ਸੰਗਤ ਖਾਂਦੀ ਆ, ਇਹਦੇ ਸਿਰ ਤੇ ਅਸੀਂ ਤੁਰੇ ਫਿਰਦੇ ਆ। ਅਸੀਂ ਜੇ ਸਾਡੀ ਸ਼ਰਧਾ ਹੀ ਨਾ ਰਹੀ ਸਾਡੇ ਫਿਰ ਸੇਵਾ ਕਰਨ ਦਾ ਵੀ ਕੀ ਫਾਇਦਾ ਰਹੇ।
ਹੂੰ ਮਤਲਬ ਬਾਕੀ ਐਡਾ ਐਡਾ ਵੱਡਾ ਇਤਿਹਾਸ ਹੈ।
ਇਤਿਹਾਸੀ ਗੁਰਦੁਆਰਾ ਵੇਖੋ ਤੁਸੀਂ, ਦੂਰੋਂ ਦੂਰੋਂ ਸੰਗਤਾਂ ਬਾਹਰੋਂ ਆਉਂਦੀਆਂ ਨੇ, ਤੇ ਇਹ ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਮਾਲਕ ਇਹਨਾਂ ਦਾ ਧਿਆਨ ਕੀਤਾ ਜਾਵੇ।
ਹਾਂ
ਕੋਈ ਵੀ ਪ੍ਰਸ਼ਾਸਨ ਆ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਸਾਨੂੰ ਆਉਂਦੀ ਮੱਸਿਆ ਤੋਂ ਪਹਿਲਾਂ ਪਹਿਲਾਂ ਜਦ ਕੋਈ ਸਾਨੂੰ ਟਾਈਮ ਦਿੱਤਾ ਜਾਵੇ, ਉਦੋਂ ਪਹਿਲਾਂ ਸਾਡੇ ਸੀਵਰੇਜ ਦਾ ਹੱਲ ਕੀਤਾ ਜਾਵੇ।
ਹਾਂ
ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰ ਸਕਦੇ ਹਾਂ ਨਾ ਕਿ ਹੋਰ ਤਾਂ ਅਸੀਂ ਕੀ ਕਹਿ ਸਕਦੇ ਆ। ਅਸੀਂ ਆਪਦੇ ਨੰਗੇ ਪੈਰੀ ਸੇਵਾ ਕਰਨ ਗੁਰਦੁਆਰੇ ਤੇ ਚੱਲਦੇ ਹਾਂ, ਅਸੀਂ ਕਿੱਥੇ ਆਉਣੇ ਆ, ਤੇ ਸਾਡੀ ਸ਼ਰਧਾ ਹੀ ਨਾ ਰਹੀ ਤਾਂ ਫਾਇਦਾ ਕੀ ਰਹੇਗਾ ਸਾਡਾ।
ਬਿਲਕੁਲ ਸਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆ। ਮੈਂ ਇੱਕ ਵਾਰ ਕਹੂੰਗਾ ਕਿ ਇੱਧਰ ਕੈਮਰਾ ਮਾਰਿਆ ਜਾਵੇ, ਇੱਥੇ ਦੇਗੇ ਵੱਡੇ ਬਰਤਨ ਜਿਹੜੇ ਸਾਫ਼ ਕਰਨੇ ਆ ਤੇ ਗੰਦਾ ਪਾਣੀ, ਕਾਲਾ ਪਾਣੀ ਇੱਥੇ ਖੜਾ ਹੈ, ਮੁਸ਼ਕਿਆ ਵਾ ਪਾਣੀ ਇੱਥੇ ਖੜਾ ਹੈ। ਤੇ ਇਹ ਹਾਲਾਤ ਨੇ ਗੁਰਦੁਆਰਾ ਗੰਗਸਰ ਸਾਹਿਬ ਦੇ, ਤੇ ਬਾਕੀ ਸ਼ਹਿਰ ਦੇ ਹਾਲਾਤ ਕਿਸ ਤਰੀਕੇ ਦੇ ਹੋਣਗੇ ਉਹ ਤੁਸੀਂ ਦੇਖ ਸਕਦੇ ਹੋ।
ਉਧਰ ਉਧਰ ਤਸਵੀਰਾਂ ਦਿਖਾਈ ਗਈ ਜਿੱਥੇ ਬਰਤਨ ਸਾਫ਼ ਕਰਨੇ ਆ, ਉੱਥੋਂ ਦਾ ਕੀ ਹਾਲ ਹੈ। ਗੱਲਾਂ ਵੱਡੀਆਂ ਵੱਡੀਆਂ, ਇੰਨਾ ਫੰਡ ਆ ਗਿਆ ਜੀ, ਇੰਨੇ ਕਰੋੜ ਲਾਤਾ ਜੀ, ਕਿੱਥੇ ਲੱਗਿਆ ਜੀ? ਸ਼ਹਿਰ ਦਾ ਮੇਨ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ, ਦਸਵੇਂ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹ ਉਹਦਾ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਵੇਗਾ? ਇੱਥੇ ਇੱਥੇ ਲੰਗਰ ਛਕਣਾ ਹੈ। ਜਿਹੜੀ ਸੰਗਤ ਹੁਣ ਇੱਥੋਂ ਟੱਪ ਕੇ ਲੰਗਰ ਛਕ ਕੇ ਜਾਊਗੀ, ਪਹਿਲਾਂ ਤਾਂ ਬਿਮਾਰੀਆਂ ਲੱਗਣ ਦਾ ਡਰ, ਫਿਰ ਮੁਸ਼ਕ ਮਾਰਦਾ ਇੱਥੋਂ। ਕੀ ਇਹ ਪਵਿੱਤਰਤਾ ਰਹਿ ਗਈ ਹੈ ਸਾਡੇ ਗੁਰੂ ਘਰ ਦੀ? ਕੀ ਇਹ ਸਾਡੇ ਧਾਰਮਿਕ ਸਥਾਨ ਦੀ ਇਹ ਪਵਿੱਤਰਤਾ ਰਹਿ ਗਈ ਹੈ? ਇਹ ਇਹ ਹਾਲਾਤ ਨੇ ਤੇ ਗੱਲਾਂ ਇੱਥੇ ਲੀਡਰਾਂ ਤੋਂ ਵੱਡੀਆਂ ਵੱਡੀਆਂ ਕਰਾ ਲਓ, ਜੇਕਰ ਕੋਈ ਬੋਲਦਾ ਹੈ ਤਾਂ ਪ- ਪਰਚੇ ਕਰਵਾ ਲਓ, ਜੋ ਮਰਜ਼ੀ ਕਰਵਾ ਲਓ, ਉਹਨੂੰ ਤੁਹਾਡੀ ਇੱਛਾ ਹੈ। ਪਰ ਹਾਲ ਜੋ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਗੁਰਦੁਆਰਾ ਗੰਗਸਰ ਸਾਹਿਬ ਐਡਾ ਪਵਿੱਤਰ ਸਥਾਨ ਹੋਵੇ ਤੇ ਉੱਥੇ ਇਸ ਤਰੀਕੇ ਨਾਲ ਸੀਵਰੇਜ ਦਾ ਪਾਣੀ ਖੜਾ ਹੋਵੇ। ਇਹਦੇ ਹਾਲਾਤ ਹੈ ਜਿਹੜੇ ਉਹ ਵੱਧ ਤੋਂ ਬਦਤਰ ਹੁੰਦੇ ਜਾ ਰਹੇ ਹੈ ਜੈਤੋ ਦੇ। ਤੇ ਹੁਣ ਇਹ ਜਿਹੜਾ ਗੰਦ ਸੀ ਪਹਿਲਾਂ ਸੜਕਾਂ ਤੇ ਸੀ, ਗਲੀਆਂ 'ਚ ਸੀ, ਹੁਣ ਸਾਡੇ ਗੁਰੂ ਘਰਾਂ ਦੇ ਵਿੱਚ ਵੀ ਜਿਹੜਾ ਉਹ ਸੀਵਰੇਜ ਦਾ ਗੰਦਾ ਪਾਣੀ ਜਮ੍ਹਾਂ ਹੋ ਗਿਆ।